ਸਰਕਾਰੀ ਨੌਕਰੀ ਦੀ ਚਾਹ ਰੱਖਣ ਵਾਲੇ ਪੰਜਾਬ ਦੇ ਸਾਰੇ ਵਿਦਿਆਰਥੀ ਜੇ ਪੰਜਾਬ ਦੇ ਪਿਛਲੇ 25 ਸਾਲਾਂ ਦੇ ਸਰਕਾਰੀ ਨੌਕਰੀਆਂ ਦੀ ਸਿਰਜਣਾ ਦੇ ਅੰਕੜੇ ਨੂੰ ਦੇਖਣ, ਯਾਨੀ ਕਿ ਕਿੰਨੀਆਂ ਸਰਕਾਰੀ ਨੌਕਰੀਆਂ ਕੱਢੀਆਂ ਗਈਆਂ, ਤਾਂ ਉਹਨਾਂ ਨੂੰ ਪਤਾ ਲੱਗੂਗਾ ਕਿ ਹਰ 5 ਸਾਲ ਦੇ ਵਿੱਚ 1 ਸਾਲ ਭਰਤੀ ਕੀਤੀ ਜਾਂਦੀ ਸੀ, 4 ਸਾਲ ਬੱਚੇ ਵਿਹਲੇ ਵੇਟ ਕਰਦੇ ਸੀਗੇ ਕਿ ਜੀ ਨੌਕਰੀਆਂ ਆਉਣਗੀਆਂ। 1 ਲੱਖ ਨੌਕਰੀਆਂ ਕਹਿ ਕੇ 20 ਤੋਂ 30 ਹਜ਼ਾਰ ਨੌਕਰੀਆਂ ਭਰ ਦਿੱਤੀਆਂ ਜਾਂਦੀਆਂ ਸਨ ਤੇ ਚਲੋ ਜੀ, ਫਿਰ ਅਗਲੀ ਬੇਰੁਜ਼ਗਾਰ ਜਿਹੜੀ ਭੀੜ ਹੈ, ਉਹ 4 ਸਾਲ ਹੋਰ ਵੇਟ ਕਰਦੀ ਸੀ। ਪੰਜਾਬ ਪੀਸੀਐਸ ਵਰਗੇ ਐਗਜ਼ਾਮ ਸਾਲ 1999 ਦੇ ਵਿੱਚ ਲਿੱਤਾ ਗਿਆ। ਉਸ ਤੋਂ ਬਾਅਦ 2009 ਦੇ ਵਿੱਚ 10 ਸਾਲ ਤੱਕ ਪੰਜਾਬ ਪੀਸੀਐਸ ਦਾ ਐਗਜ਼ਾਮ ਹੀ ਨਹੀਂ ਲਿੱਤਾ ਗਿਆ, ਬੱਚੇ ਓਵਰ ਏਜ ਹੋ ਗਏ। ਜਦੋਂ ਪੇਪਰ ਲਿੱਤਾ ਗਿਆ ਤਾਂ 3 ਸਾਲ ਤੱਕ ਉਹ ਟੈਸਟ ਲਟਕਿਆ। ਇਹ ਸਾਰਾ ਕੁਝ ਇਸ ਲੋਕਤੰਤਰ ਦੇ ਵਿੱਚ ਹੁੰਦਾ ਰਿਹਾ, ਪਰ ਲੋਕਤੰਤਰ ਹੌਲੀ ਹੌਲੀ ਮੈਚੁਰ ਹੁੰਦਾ ਹੈ, ਡੈਮੋਕ੍ਰੇਸੀ ਹੌਲੀ ਹੌਲੀ ਮੈਚੁਰ ਹੁੰਦੀ ਹੈ। ਲੋਕਾਂ ਨੂੰ ਜਦੋਂ ਇਹ ਸਮਝ ਆਇਆ ਕਿ ਇਹ ਸਾਨੂੰ ਕਹਿੰਦੇ ਕੀ ਹੈ, ਵਾਅਦੇ ਕਰਦੇ ਕੀ ਹੈ ਤੇ ਧਰਾਤਲ ਤੇ ਕੀ ਕਰਦੇ ਆ ਸਾਡੇ ਨਾਲ, ਤਾਂ ਲੋਕਾਂ ਨੇ ਕੀ ਕੀਤਾ? ਚੇਂਜ ਲੈ ਕੇ ਆਉਣ ਦੀ ਗੱਲ ਕੀਤੀ ਤੇ ਚੇਂਜ ਆਇਆ। ਨਵੇਂ ਲੋਕ ਆਉਂਦੇ ਰਹਿਣਗੇ, ਪੁਰਾਣੇ ਲੋਕ ਜਾਂਦੇ ਰਹਿਣਗੇ। ਜੇ ਨਵੇਂ ਲੋਕ ਪੁਰਾਣੇ ਲੋਕਾਂ ਦੀ ਗਲਤੀਆਂ ਤੋਂ ਸਿੱਖਣਗੇ ਤੇ ਕੰਮ ਕਰਨਗੇ ਤਾਂ ਬਚੇ ਰਹਿਣਗੇ, ਨਹੀਂ ਤਾਂ ਉਹਨਾਂ ਦਾ ਹਸ਼ਰ ਵੀ ਪੁਰਾਣੇ ਲੋਕਾਂ ਵਰਗਾ ਹੀ ਹੋਊਗਾ। ਇਹ ਜਿਹੜੀ ਸਰਕਾਰ ਹੈ, ਇਹ ਇਸ ਗੱਲ ਨੂੰ ਸਮਝਦੀ ਹੈ ਕਿ ਜੇ ਬੇਰੁਜ਼ਗਾਰਾਂ ਨੂੰ ਅਸੀਂ ਨੌਕਰੀਆਂ ਦੇਵਾਂਗੇ, ਬੇਰੁਜ਼ਗਾਰੀ ਦੂਰ ਕਰਾਂਗੇ, ਜਿਹੜਾ ਸੰਤਾਪ ਹੰਢਾ ਰਹੇ ਹਨ, ਜਿਹੜੀਆਂ ਪ੍ਰੋਬਲਮਸ ਪਹਿਲੀਆਂ ਜਨਰੇਸ਼ਨਾਂ ਨੇ ਦੇਖਿਆ ਹੈ, 25 30 ਸਾਲ ਪਹਿਲਾਂ ਦੇ ਜਿਹੜੇ ਲੋਕਾਂ ਨੇ ਦੇਖਿਆ ਹੈ, 20 ਸਾਲ, 25 ਸਾਲ, 30 ਸਾਲ ਦੇ ਜਿਹੜਾ ਪਿਛਲਾ ਟਾਈਮ ਨਿਕਲਿਆ, ਉਹਦੇ ਵਿੱਚ ਜਿਹੜਾ ਕੁੜੀਆਂ ਮੁੰਡਿਆਂ ਨੇ ਦੇਖਿਆ ਹੈ, ਜੇ ਅਸੀਂ ਉਹ ਗਲਤੀਆਂ ਨਾ ਕਰਾਂਗੇ ਤਾਂ ਡੈਫੀਨੇਟਲੀ ਸਾਨੂੰ ਸਪੋਰਟ ਰਹੂਗੀ ਯੂਥ ਦੀ। ਸਰਕਾਰ ਇਹ ਕੰਮ ਕਰ ਰਹੀ ਹੈ। ਹੁਣ ਤੱਕ ਦੀ ਪੰਜਾਬ ਦੀ ਹਿਸਟਰੀ ਦੇ ਵਿੱਚ ਇੰਨੀਆਂ 322 ਮੈਕਸਿਮਮ ਵੈਕੈਂਸੀਜ਼ ਅੱਜ ਤੱਕ ਪੰਜਾਬ ਦੀ ਹਿਸਟਰੀ 'ਚ ਕਦੇ ਨਹੀਂ ਆਈਆਂ, ਪਹਿਲੀ ਵਾਰ ਆਈਆਂ। ਠੀਕ ਹੈ ਜੀ। ਹੁਣ ਤੁਹਾਡਾ ਪੰਜਾਬ ਪੁਲਿਸ ਦਾ ਇੱਕ ਕਨਸੈਪਟ ਹੀ ਉਹਨਾਂ ਨੇ ਚੇਂਜ ਕਰਤਾ ਹੈਗਾ ਕਿ ਜੀ ਰਿਟਨ ਬੇਸ ਤੇ ਪੇਪਰ ਰਿਟਨ ਬੇਸ ਤੇ ਸਿਲੈਕਸ਼ਨ ਦੇਵਾਂਗੇ, 12ਵੀਂ ਪਾਸ ਬੱਚੇ ਨੂੰ ਹਰ ਸਾਲ ਭਰਤੀ ਦੇਵਾਂਗੇ ਤੇ ਬੱਚਾ ਤਿਆਰੀ ਕਰਦਾ ਰਹੂਗਾ। ਕਿੱਡਾ ਵਧੀਆ ਇਹਨਾਂ ਨੇ ਕੰਮ ਕਰਤਾ ਹੈਗਾ ਕਿ ਜੀ ਹਰ ਸਾਲ ਤੁਹਾਡੇ ਕੋਲ ਭਰਤੀ ਆਊਗੀ, ਵੀ ਭਾਈ ਪਹਿਲੀ ਵਾਰ ਕੋਸ਼ਿਸ਼ ਕਰੋ, ਕੋਸ਼ਿਸ਼ ਕਰੋ, ਪਹਿਲੀ ਵਾਰ 'ਚ ਨਿਕਲੋ, ਦੂਜੀ ਵਾਰ 'ਚ ਨਿਕਲ ਜਾਓ। ਠੀਕ ਹੈ ਜੀ। ਧੱਕੇ ਖਾਣ ਦੀ ਬਜਾਏ ਤਿਆਰੀ 'ਚ ਲੱਗੇ ਰਹੋ। ਐਕਸਾਈਜ਼ ਐਂਡ ਟੈਕਸੇਸ਼ਨ ਇੰਸਪੈਕਟਰ ਦੀਆਂ ਭਰਤੀਆਂ ਦੇਣ ਜਾ ਰਹੇ ਆ। ਹੁਣ ਤੱਕ ਕਦੇ ਨਹੀਂ ਹੋਇਆ ਕਿ ਇੰਨੀਆਂ ਭਰਤੀਆਂ ਦਿੱਤੀਆਂ ਗਈਆਂ ਹੁਣ, 300 ਪਲੱਸ ਭਰਤੀਆਂ। ਕਲਰਕਾਂ ਦੀ ਭਰਤੀਆਂ ਤਾਂ ਖੈਰ ਨਾਰਮਲੀ ਚੱਲਦੀਆਂ ਹੀ ਰਹਿੰਦੀਆਂ ਹਨ। ਠੀਕ ਹੈ ਜੀ। ਤਾਂ ਇਹ ਜਿਹੜੀ 2025 ਤੇ 26 ਦਾ ਸਾਲ ਹੈ, ਇਹ ਲੋਟਰੀ ਵਾਲਾ ਸਾਲ ਹੈ। ਬੰਪਰ ਭਰਤੀਆਂ ਸਰਕਾਰ ਕੱਢ ਰਹੀ ਹੈ, ਕੱਢਣੀਆਂ ਸ਼ੁਰੂ ਕਰਤੀਆਂ ਹਨ ਤੇ ਮੰਨ ਕੇ ਚੱਲਿਓ ਮਾਰਚ ਅਪ੍ਰੈਲ ਤੋਂ ਇਹ ਪ੍ਰੋਸੈਸ ਜਿਹੜਾ ਹੈ, ਪ੍ਰੋਸੈਸ ਪ੍ਰੋਪਰ ਸਟਾਰਟ ਹੋ ਜਾਊਗਾ ਤੇ ਇਹ 1.5 ਸਾਲ ਤੱਕ, 1.75 ਸਾਲ ਤੱਕ ਇਹ ਪ੍ਰੋਸੈਸ ਚੱਲੀ ਜਾਊਗਾ 2026 ਦੇ ਐਂਡ ਤੱਕ। ਤੇ ਤੁਸੀਂ ਤਿਆਰੀ 'ਚ ਲੱਗੇ ਰਹੋ, ਫਾਲਤੂ ਦੀ ਗੱਲਾਂ ਦੇ ਵਿੱਚ ਤੁਸੀਂ ਨਾ ਪਾਓ। ਠੀਕ ਹੈ ਜੀ। ਜਸਟ ਕਿ ਜੀ ਕੋਈ ਵੀ ਵੀਡੀਓ ਬਣਾਤੀ ਕਿਸੇ ਨੇ, ਹੁਣ ਐ ਹੋਊਗਾ, ਹੁਣ ਉਹ ਹੋਊਗਾ। ਅਚਾਨਕ ਪਲੇਟਫਾਰਮ ਕਹਿਣ ਲੱਗ ਜਾਂਦੇ ਆ ਕਿ ਹੁਣ ਕੀ ਕਰੀਏ, ਨੌਕਰੀਆਂ ਨਹੀਂ ਹਨ। ਅਚਾਨਕ ਪਲੇਟਫਾਰਮ ਕਹਿਣ ਲੱਗ ਜਾਂਦੇ ਆ YouTube ਤੇ ਕਿ ਜੀ ਆਹ ਨੌਕਰੀ ਆ ਗਈ, ਉਹ ਨੌਕਰੀ ਆ ਗਈ, ਤੇ ਹੁਣ ਆਪਾਂ ਨਹੀਂ।
ਦੇਖੋ, ਇੱਕ ਆਈਏਐਸ ਉਦਾਹਰਨ ਦੇ ਤੌਰ ਤੇ ਦੱਸਦਾ, ਇੱਕ ਆਈਏਐਸ ਦੀ ਤਿਆਰੀ ਕਰਨ ਵਾਲਾ ਜਿਹੜਾ ਕੈਂਡੀਡੇਟ ਹੈ, ਸਹੀ ਕੈਂਡੀਡੇਟ ਉਹ ਹੈ ਜਿਹੜਾ ਕਿ 1 ਸਾਲ ਪਹਿਲਾਂ ਤਿਆਰੀ ਸ਼ੁਰੂ ਕਰਦਾ ਹੈ, 8 ਤੋਂ 10 ਮਹੀਨੇ ਪਹਿਲਾਂ ਤਿਆਰੀ ਸ਼ੁਰੂ ਕਰਦਾ ਹੈ। 2025 ਦਾ ਫੋਰ ਐਗਜ਼ਾਮਪਲ ਜੇ ਕਿਸੇ ਨੇ ਪ੍ਰੀਲਿਮਸ ਦੇਣਾ ਹੈ ਤਾਂ 2024 ਦੇ ਵਿੱਚ ਉਹਨੇ ਆਪਦੀ ਤਿਆਰੀ ਸ਼ੁਰੂ ਕਰ ਦਿੱਤੀ ਹੈ। ਇਹੀ ਤਰੀਕਾ ਹੁੰਦਾ। ਕੋਈ ਐ ਨਹੀਂ ਹੁੰਦਾ ਕਿ ਜੀ 2025 ਦਾ ਪ੍ਰੀਲਿਮਸ ਦੇਣਾ ਹੈ, 2 ਮਹੀਨੇ ਪਹਿਲਾਂ ਤਿਆਰੀ ਸ਼ੁਰੂ ਕੀਤੀ ਤੇ ਆਈਏਐਸ ਦਾ ਪ੍ਰੀਲਿਮਸ ਕੱਢ ਦੂ। ਹੁੰਦਾ ਹੀ ਨਹੀਂ, ਹੋ ਹੀ ਨਹੀਂ ਸਕਦਾ। ਤਾਂ 1 ਸਾਲ ਤਾਂ ਤਿਆਰੀ 'ਚ ਲੈਂਦਾ ਬੱਚਾ ਆਈਏਐਸ ਵਾਲਾ, ਉਸ ਤੋਂ ਬਾਅਦ ਫਿਰ 1 ਸਾਲ ਆਈਏਐਸ ਦਾ ਪ੍ਰੋਸੈਸ ਚੱਲਦਾ। 2025 ਦਾ ਪ੍ਰੋਸੈਸ 2026 ਚ ਪੂਰਾ ਹੋਊਗਾ, ਯਾਨੀ ਕਿ 2 ਸਾਲ ਉਸ ਕੈਂਡੀਡੇਟ ਨੇ ਆਪਦੀ ਜ਼ਿੰਦਗੀ ਦੇ ਦੇਤੇ ਠਹਿਰਾਵ ਦੇ ਨਾਲ ਤੇ ਆਈਏਐਸ ਅਫਸਰ ਬਣ ਗਿਆ। ਇਹ ਠਹਿਰਾਵ ਬਹੁਤ ਜ਼ਰੂਰੀ ਹੈ ਤੁਹਾਨੂੰ ਤੁਹਾਡੀ ਸਰਕਾਰੀ ਨੌਕਰੀਆਂ ਦੀ ਤਿਆਰੀ ਦੇ ਲਈ। 1 ਸਾਲ ਦਾ ਪ੍ਰੋਸੈਸ ਸਰਕਾਰ ਆਮ ਤੌਰ ਤੇ ਲੈਂਦੀ ਹੈ ਸਰਕਾਰੀ ਨੌਕਰੀਆਂ ਦੇ ਵਿੱਚ, ਤੇ 2025 'ਚ ਜਿਹੜੇ ਬੱਚੇ ਤਿਆਰੀਆਂ ਸ਼ੁਰੂ ਕਰ ਰਹੇ ਹਨ, ਇਹ ਤਿਆਰੀਆਂ ਚੰਗੀ ਤਰ੍ਹਾਂ ਕਰਨ। ਜਿਹੜੇ ਪਹਿਲਾਂ ਤਿਆਰੀਆਂ ਕਰ ਰਹੇ ਹਨ, ਉਹ ਤਾਂ ਕਰਦੇ ਹੀ ਰਹਿਣ, ਕਿਸੇ ਹਾਲਤ 'ਚ ਛੱਡਣ ਨਾ ਤਿਆਰੀ ਨੂੰ। ਆਪਦੀਆਂ ਕਮੀਆਂ ਪੇਸ਼ੀਆਂ ਦੇਖਣ, ਕਿੱਥੇ ਉਹਨਾਂ ਨੇ ਗਲਤੀ ਕੀਤੀ ਉਹਨੂੰ ਦੇਖਣ, ਉਹਨੂੰ ਸੁਧਾਰਨ ਤੇ ਆਪਦੀ ਤਿਆਰੀ 'ਚ ਲੱਗੇ ਰਹਿਣ। ਯਾਨੀ ਕਿ ਠਹਿਰਾਵ ਬਹੁਤ ਜ਼ਰੂਰੀ ਹੈ। ਤੁਸੀਂ ਫਾਲਤੂ ਦੀ ਸੋਸ਼ਲ ਮੀਡੀਆ ਦੇ ਉੱਪਰ ਜਿਹੜੀਆਂ ਚੀਜ਼ਾਂ ਚੱਲ ਰਹੀਆਂ ਹਨ, ਉਸ ਤੋਂ ਬਚੋ। ਠਹਿਰਾਵ ਨਾਲ, ਟਿਕਾਅ ਦੇ ਨਾਲ, ਚੌਂਕੜਾ ਮਾਰ ਕੇ ਆਪਦੀ ਤਿਆਰੀ 'ਚ ਲੱਗੋ, ਆਪਦੀ ਕਮੀਆਂ ਨੂੰ ਦੇਖੋ, ਵਧੀਆ ਜਗ੍ਹਾ ਤੋਂ ਪੜ੍ਹਾਈ ਕਰੋ, ਸੈਲਫ ਸਟੱਡੀ ਕਰੋ, ਚੰਗੀਆਂ ਕਿਤਾਬਾਂ ਪੜ੍ਹੋ ਕੰਪੀਟੀਸ਼ਨ ਵਾਲੀਆਂ, ਠੀਕ ਹੈ ਜੀ? ਤੇ ਉਹਦੇ ਵਿੱਚ ਜਿਹੜੇ ਚੰਗੇ ਲੋਕ ਲੱਗੇ ਹੋਏ ਹਨ, ਉਹਨਾਂ ਨੂੰ ਫੋਲੋ ਵੀ ਕਰੋ। ਕੋਈ ਵੀ ਹੋ ਸਕਦਾ, ਮੈਂ ਤਾਂ ਸ਼ਾਇਦ ਹੈ, ਪਤਾ ਨਹੀਂ ਨਹੀਂ ਹੈ, ਤੁਸੀਂ ਦੱਸੋਗੇ। ਪਰ ਮੇਰਾ ਆਬਜੈਕਟਿਵ ਇਸ ਵੀਡੀਓ ਨੂੰ ਬਣਾਉਣ ਦਾ ਇਹੀ ਹੈ ਕਿ ਅਸੀਂ ਰੋਜ਼-ਰੋਜ਼ ਇਹੋ ਜਿਹੀ ਵੀਡੀਓ ਨਹੀਂ ਬਣਾਉਂਦੇ, ਵੀਡੀਓਜ਼ ਨਹੀਂ ਬਣਾਉਂਦੇ। ਮੈਂ ਇਹ ਵੀਡੀਓ ਤਾਂ ਬਣਾ ਰਿਹਾ ਕਿਉਂਕਿ ਤੁਹਾਨੂੰ ਸਹੀ ਰਸਤਾ ਮਿਲ ਸਕੇ, ਦਿਖ ਸਕੇ, ਤੁਸੀਂ ਇਸ ਸੋਸ਼ਲ ਮੀਡੀਆ ਪਲੇਟਫਾਰਮਸ ਤੋਂ ਭਟਕੋ ਨਾ, ਆਪਦੇ ਟਾਰਗੇਟ ਨੂੰ ਮਤਲਬ ਕਿ ਮਿਸ ਨਾ ਕਰ ਜਾਓ। ਤਾਂ ਸਟੂਡੈਂਟਸ, ਮੈਂ ਇਹ ਵੀਡੀਓ ਇਸ ਲਈ ਬਣਾਈ ਹੈ ਕਿ ਨੌਕਰੀਆਂ ਆ ਰਹੀਆਂ ਹਨ ਤੇ ਅੰਬਾਰ ਲੱਗਣ ਵਾਲਾ ਹੈ। ਅਪ੍ਰੈਲ ਮਈ 'ਚ ਇਹ ਪ੍ਰੋਸੈਸ ਤੇਜ਼ ਹੋ ਜਾਣਗੇ ਹੋਰ, ਤੇ ਅਗਲੇ ਸਾਲ 2026 ਦੇ ਐਂਡ ਤੱਕ ਇਹ ਪ੍ਰੋਸੈਸ ਐਂ ਚੱਲਦੇ ਰਹਿਣਗੇ ਨਵੀਂ ਨਵੀਂ ਨੌਕਰੀਆਂ ਦੇ। ਪਟਵਾਰੀ ਵਗੈਰਾ ਵੀ ਆ ਜਾਣਗੇ, ਹੋਰ ਵੀ ਆ ਜਾਣਗੇ, ਠੀਕ ਹੈ ਜੀ? ਜੇ ਤੁਸੀਂ ਕੰਪੀਟੀਸ਼ਨ ਦੀ ਤਿਆਰੀ ਚੰਗੀ ਤਰੀਕੇ ਨਾਲ ਕਰਨ ਲੱਗੇ ਨਾ, ਤਾਂ ਤੁਹਾਡਾ ਦਿਮਾਗ ਆਪਣੇ ਆਪ ਖੁੱਲਣ ਲੱਗੂਗਾ, ਤੁਸੀਂ ਸੈਂਟਰ ਦੇ ਐਗਜ਼ਾਮ ਵੀ ਭਰਨ ਲੱਗੋਗੇ। ਇਹ ਵੀ ਹੋਊਗਾ ਤੁਹਾਡੇ ਨਾਲ, ਤੁਸੀਂ ਦੇਖਿਓ। ਪਰ ਇਹ ਸੋਚ ਜਦੋਂ ਬਦਲੂਗੀ ਉਦੋਂ, ਜਦੋਂ ਤੁਸੀਂ ਹਾਰਡ ਵਰਕ ਕਰਕੇ, ਠਹਿਰਾਵ ਦੇ ਨਾਲ ਕੰਮ ਕਰਕੇ, ਮਿਹਨਤ ਕਰਕੇ ਆਪਦਾ ਲੈਵਲ ਤਿਆਰ ਕਰੋਗੇ, ਠੀਕ ਹੈ ਸਟੂਡੈਂਟਸ? ਸੋ ਜੇ ਤੁਹਾਨੂੰ ਕੋਈ ਸਵਾਲ ਹੈ, ਕੁਐਰੀਜ਼ ਹੈ, ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਪਾ ਦਿਓ, ਮੈਂ ਉਹਨਾਂ ਦੇ ਰਿਪਲਾਈ ਕਰੂੰਗਾ ਤੁਹਾਨੂੰ, ਜਿੰਨੇ ਵੀ ਇਹ ਸਰਕਾਰੀ ਨੌਕਰੀਆਂ ਦੀ ਭਰਤੀ ਦੇ ਸੰਬੰਧ 'ਚ ਸਵਾਲ ਤੁਹਾਡੇ ਹੋਣਗੇ। Thank you very much.